ਸ਼ਾਰਟ ਜਿਹਾ ਲਾ ਦਿਆ ਕਰਾਂਗੇ।
ਜੀ ਕੀ ਨਾਮ?
ਇੱਕ ਮਿੰਟ। ਹਾਂਜੀ ਬਾਈ ਜੀ, ਕੀ ਨਾਮ?
ਕੀ ਨਾਮ ਔਰ ਕਿਹੜੇ ਪਿੰਡ ਤੋਂ ਜੀ?
ਮੇਰਾ ਨਾਮ ਬਲਤੇਜ ਸਿੰਘ ਹੈ ਜੀ, ਪਿੰਡ ਮੇਰਾ ਬਾਹਮਣ ਵਾਲਾ ਜੀ।
ਕੀ ਮਾਮਲਾ ਜੀ?
ਕੀ ਘਟਨਾ?
ਮਾਮਲਾ ਜੀ, ਮੇਰੀ ਖਾਰੇ ਦੀਦੀ ਵਿਆਹੀ ਹੋਈ ਹੈ ਜਸਪ੍ਰੀਤ ਸਿੰਘ ਨੂੰ ਉਰਫ ਸ਼ਕਤੀਮਾਨ ਖਾਰੇ ਵਾਲਾ, ਤੇ ਉਹਨਾਂ ਨੇ ਕੋਈ ਪੈਲੀ ਦਾ ਝਗੜਾ ਸੀਗਾ ਪਹਿਲਾਂ ਭਰਾ ਨਾਲ, ਬਾਈ ਦੇ ਨਾਲ, ਫਿਰ ਸਹੁਰਾ ਵੀ ਵਿੱਚ ਹੀ ਸੀਗਾ, ਸੱਸ ਵੀ ਸੀਗੀ। ਇਹ ਰਲੀ ਭੁਗਤ ਸੀ ਇਹਨਾਂ ਦੀ। ਮੰਨ ਕੇ ਚੱਲੋ ਇਹ ਕੁੜੀ ਕਹਿੰਦੀ ਸੀ ਵੀ ਮੈਨੂੰ ਠੇਕਾ ਦਿਓ ਵੀ ਮੈਂ ਜਵਾਕਾਂ ਨੂੰ ਪੜਾਉਣਾ ਹੈ। ਇਹ ਕੁਛ ਦੇ ਨਹੀਂ ਰਹੇ, ਖਰਚਾ ਨਹੀਂ ਦੇ ਰਹੇ ਸੀ ਕੁੜੀ। ਇਹ ਕੁੜੀ ਨੂੰ ਖਰਚਾ ਨਹੀਂ ਦੇ ਰਹੇ ਸੀ। ਕੁੜੀ ਸਾਡੀ ਤੰਗ ਸੀ ਬਹੁਤ ਜ਼ਿਆਦਾ, ਬੈਂਕ ਦੇ ਵਿੱਚ ਨੌਕਰੀ ਕਰਦੀ ਸੀ। ਅੱਜ ਮਿੱਟੀ ਨੂੰ ਚੁਕਾਉਣ ਪਿੱਛੇ ਰੌਲਾ ਪਿਆ ਹੈ। ਉਹ 6 ਲੱਖ ਰੁਪਏ ਦੀ ਮਿੱਟੀ ਚੁਕਾਉਂਦੇ ਸੀ ਸਹੁਰਾ ਤੇ ਜੇਠ ਤੇ ਸੱਸ। ਸਾਡੀ ਕੁੜੀ ਕਹਿੰਦੀ ਵੀ ਮੈਂ ਚੱਕਰ ਨਹੀਂ ਦੇਣੀ, ਫਿਰ ਕਿਸੇ ਨੇ ਜ਼ਮੀਨ ਨਹੀਂ ਠੇਕੇ ਤੇ ਲੈਣੀ ਸਾਡੀ। ਉਹਦੇ ਕਾਰਨ ਕੁੜੀ ਨੇ ਖੇਤ ਜਾ ਕੇ ਜਦੋਂ ਰੌਲਾ ਪਾਇਆ ਤੇ ਇਹਨਾਂ ਦੀ ਰਲੀ ਭੁਗਤ ਪਹਿਲਾਂ ਹੀ ਸੀ। ਇਹ ਜਾ ਕੇ ਆਪ ਤਾਂ ਪਰਿਵਾਰ ਪੰਚਾਇਤ ਕੋਲੇ ਬਹਿ ਕੇ ਬਹਿ ਗਿਆ ਤੇ ਪ੍ਰਾਹੁਣੇ ਨੂੰ ਨਸ਼ਾ ਖਵਾ ਕੇ, ਨਸ਼ੇ ਦਾ ਆਦੀ ਸੀ, ਉਹਨੂੰ ਖੇਤ ਭੇਜਤਾ। ਉੱਥੇ ਗਲ ਘੁੱਟ ਕੇ ਮੇਰੀ ਦੀਦੀ ਦਾ ਕਤਲ ਕਰਤਾ ਇਹਨਾਂ ਨੇ। ਇਹ ਸਾਰਾ ਰਲੀ ਭੁਗਤ ਹੋਇਆ ਹੈ। ਸਾਰਾ ਪਰਿਵਾਰ ਇਹਨਾਂ ਦੇ ਵਿੱਚ ਸ਼ਾਮਲ ਹੈ, ਸੱਸ ਵੀ ਸ਼ਾਮਲ ਹੈ, ਜੇਠ ਵੀ ਸ਼ਾਮਲ ਹੈ, ਸਹੁਰਾ ਵੀ ਸ਼ਾਮਲ ਹੈ। ਪ੍ਰਾਹੁਣੇ ਤੋਂ ਕਤਲ ਕਰਾਇਆ ਸਾਡੇ ਤੋਂ, ਨਜਾਇਜ਼ ਜਾਣ ਕੇ ਤੰਗ ਕਰਦੇ ਸੀ। ਆਹੀ ਗੱਲ ਸੀ।
ਹੁਣ ਤੁਹਾਡੀ ਸਿਸਟਰ ਦੇ ਬੱਚੇ ਔਰ ਉਮਰ ਕਿੰਨੀ ਹੈ ਜੀ?
ਉਮਰ ਮੇਰੀ ਸਿਸਟਰ ਦੀ 28 ਕੁ ਸਾਲ ਹੈ, 28 29, 28 ਨਹੀਂ, ਜ਼ਿਆਦਾ ਹੋਊ, 40 ਸਾਲ ਦੇ, 38 40 ਸਾਲ ਹੈ, 38 40 ਸਾਲ ਹੈ ਉਮਰ। ਤੇ ਬੱਚੇ ਦੋ, ਇੱਕ 9 ਸਾਲ ਦਾ, 13 ਸਾਲ ਦਾ ਬੇਟਾ।
ਇੱਕ 3 ਸਾਲ ਦਾ ਬੇਟਾ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਹੋਣਾ ਚਾਹੀਦਾ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਸਰਕਾਰ ਕੋਲੋਂ ਬਈ ਜੋ ਹੱਕ ਆ ਉਹਨਾਂ ਦੇ ਬੱਚਿਆਂ ਦਾ, ਉਹਨਾਂ ਨੂੰ ਬੱਚਿਆਂ ਨੂੰ ਮਿਲਣਾ ਚਾਹੀਦਾ। ਜੋ ਸਜ਼ਾ ਬਣਦੀ ਹੈ ਇਹਨਾਂ ਦੇ ਸਾਰੇ ਪਰਿਵਾਰ ਨੂੰ ਮਿਲਣੀ ਚਾਹੀਦੀ ਹੈ। ਕੋਈ ਨਜਾਇਜ਼ ਅਸੀਂ ਕਿਸੇ ਨੂੰ ਫਸਾਉਣਾ ਨਹੀਂ, ਨਾ ਹੀ ਅਸੀਂ ਚਾਹੁੰਦੇ ਹਾਂ। ਜੋ ਤੰਗ ਕਰਦਾ ਸੀ, ਅਸੀਂ ਇਹੀ ਦੱਸਦੇ ਹਾਂ ਤੁਹਾਨੂੰ ਬਈ ਇਹ ਬੰਦੇ ਸਾਨੂੰ ਤੰਗ ਕਰਦੇ ਸਾਡੀ ਕੁੜੀ ਨੂੰ। ਇਹੀ ਕੁੜੀ ਸਾਨੂੰ ਫੋਨ ਲਾ ਕੇ ਕਹਿੰਦੀ ਸੀ ਬਈ ਮੈਨੂੰ ਕੋਈ ਚੀਜ਼ ਨਹੀਂ ਦਿੰਦੇ, ਨਾ ਖਰਚਾ ਦਿੰਦੇ ਜਵਾਕਾਂ ਨੂੰ ਪੜ੍ਹਾਉਣ ਵਾਸਤੇ, ਨਾ ਕੋਈ ਸੌਦਾ ਲਿਆ ਕੇ ਦਿੰਦਾ ਸੀਗਾ। ਜੇ ਸੌਦਾ ਕੁੜੀ ਲੈ ਕੇ ਆਉਂਦੀ ਸੀ, ਉਹ ਚੱਕ ਕੇ ਵੇਚ ਆਉਂਦੇ ਦੁਕਾਨ ਤੇ। ਬਹੁਤ ਜ਼ਿਆਦਾ ਤੰਗ ਸੀ ਇਹਨਾਂ ਚੀਜ਼ਾਂ ਤੋਂ।
ਜਿਹੜਾ ਪ੍ਰਾਹੁਣਾ ਸੀਗਾ ਜਿਹਨੇ ਮਰਡਰ ਕੀਤਾ, ਕੀ ਨਾਮ ਔਰ ਕੀ ਕੰਮ ਕਰਦਾ ਸੀ?
ਉਹ ਪਹਿਲਾਂ ਕਬੱਡੀ ਖੇਡਦਾ ਸੀ ਜੀ, ਨਾਮ ਉਹਦਾ ਜਸਪ੍ਰੀਤ ਸਿੰਘ ਹੈ ਉਰਫ ਸ਼ਕਤੀਮਾਨ। ਤੇ ਉਹ ਹੁਣ ਕਰਨਾ ਕੀ ਸੀ, ਵਿਹਲਾ ਹੀ ਨਸ਼ੇ ਕਰਦਾ ਜੀ ਆਪਦੇ ਭਰਾ ਦੇ ਨਾਲ ਰਲ ਕੇ। ਬਸ ਇਹੀ ਮੰਨ ਕੇ ਚਲੋ ਜ਼ਮੀਨ ਦੇ ਪੈਸੇ ਪੂਸੇ ਲੈ ਕੇ ਚਿੱਟਾ ਚੁੱਟਾ ਪੀ ਲੈਂਦਾ ਸੀ, ਆਹੀ ਕੰਮ ਸੀ ਜੀ ਉਹਦਾ।
ਦਾ ਕੀ ਮਾਮਲਾ ਸਰ ਇਹ?
ਇਹ ਅੱਜ ਇੱਕ ਪਰਿਵਾਰਕ ਵਿਵਾਦ ਕਾਰਨ ਇੱਕ ਲੇਡੀ ਗਗਨਦੀਪ ਕੌਰ, ਜਿਹਦੀ ਉਮਰ 40-42 ਸਾਲ ਆ, ਪਿੰਡ ਖਾਰੇ ਦੀ ਰਹਿਣ ਵਾਲੀ ਸੀ, ਉਸ ਦਾ ਉਸ ਦੇ ਘਰ ਵਾਲੇ ਵੱਲੋਂ ਹੀ ਗਲਾ ਘੁੱਟ ਕੇ ਹੱਤਿਆ ਕੀਤੀ ਗਈ ਹੈ। ਅਸਲ ਕਾਰਨ ਇਹਨਾਂ ਦਾ ਲੜਾਈ ਮੌਤ ਕਤਲ ਦਾ ਇਹ ਪਤਾ ਲੱਗਿਆ ਕਿ ਮਰਨ ਵਾਲੀ ਦਾ ਘਰ ਵਾਲਾ ਉਸ ਖੇਤਾਂ 'ਚੋਂ ਮਿੱਟੀ ਚੁਕਾਉਣਾ ਚਾਹੁੰਦਾ ਸੀਗਾ, ਵੇਚੀ ਸੀ ਮਿੱਟੀ ਉਹਨੇ, ਪਰ ਮਰਨ ਵਾਲੀ ਗਗਨਦੀਪ ਕੌਰ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਗੱਲੋਂ ਹੁਣ ਤੱਕ ਦੀ ਪੜਤਾਲ ਤੇ ਜੋ ਪਾਇਆ ਗਿਆ ਕਿ ਗਗਨਦੀਪ ਕੌਰ ਜੋ ਕਿ ਮ੍ਰਿਤਕ ਹੈ, ਉਹਦੇ ਘਰ ਵਾਲੇ ਵੱਲੋਂ ਉਹਦਾ ਚੁੰਨੀ ਨਾਲ ਗਲਾ ਘੁੱਟ ਕੇ ਖੇਤਾਂ ਵਿੱਚ ਉਹਨੂੰ ਮਾਰ ਦਿੱਤਾ ਹੈ ਤੇ ਆਪ ਉਹ ਫਰਾਰ ਹੋ ਗਿਆ, ਜਿਸ ਦੀ ਭਾਲ ਲਈ ਪੁਲਿਸ ਵੱਲੋਂ ਵੱਖ-ਵੱਖ ਥਾਈਂ ਰੇਡ ਕੀਤੇ ਜਾ ਰਹੇ।
ਕੋਈ ਹੋਰ ਗੱਲ ਸਰ, ਕੀ ਹੋ
ਹਜੇ ਫਿਲਹਾਲ ਮੁੱਢਲੀ ਤਫਤੀਸ਼ ਤੋਂ ਤਾਂ ਇੰਨਾ ਹੀ ਪਤਾ ਲੱਗਿਆ। ਇਹਦੇ ਦੋ ਬੱਚੇ ਆ, ਇੱਕ 13 ਕੁ ਸਾਲ ਦਾ ਲੜਕਾ, ਇੱਕ 3 ਸਾਲ ਦਾ ਲੜਕਾ, ਤੇ ਉਹਦੇ ਵਾਰਸਾਂ ਵੱਲੋਂ ਬਿਆਨ ਲਿਖਾਇਆ ਜਾ ਰਿਹਾ। ਜਿਸ ਤਰ੍ਹਾਂ ਦਾ ਵੀ ਉਹ ਸਾਨੂੰ ਬਿਆਨ ਦੇਣਗੇ, ਉਸ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਪਹਿਲਾਂ ਵੀ ਕੋਈ ਮਾਰ ਕੁਟਾਈ ਹੁੰਦੀ ਸੀ ਸਰ ਇਹਨਾਂ ਦੀ?
ਇਹਨਾਂ ਦਾ ਥੋੜ੍ਹਾ ਬਹੁਤਾ ਪਰਿਵਾਰਕ ਕਲੇਸ਼ ਚੱਲਦਾ ਸੀਗਾ ਜੀ।